ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਹਰਮੀਤ ਸਿੰਘ ਪਠਾਨ ਮਾਜਰਾ ਦੀਆਂ ਮੁਸ਼ਕਲਾਂ ਵਧਦੀਆਂ ਹੀ ਵਿਖਾਈ ਦੇ ਰਹੀਆਂ। ਵੈਸੇ ਤਾਂ ਉਹਨਾਂ ਇਹ ਮੁਸ਼ਕਲਾਂ ਆਪ ਹੀ ਪੈਦਾ ਕੀਤੀਆਂ, ਆਪ ਹੀ ਆਪਣੇ ਵਿਵਾਦਾਂ ਵਿੱਚ ਫਸੇ ਤੇ ਆਪ ਹੀ ਅ, ਸਰਕਾਰ ਨੂੰ ਸਵਾਲਾਂ ਦੇ ਵਿੱਚ ਲੈ ਆਏ, ਜਿਸ ਕਰਕੇ ਹਰਮੀਤ ਸਿੰਘ ਪਠਾਨ ਮਾਜਰਾ ਦੀ ਘੇਰਾਬੰਦੀ ਦਿਖਾਈ ਦਿੱਤੀ। ਹਰਮੀਤ ਸਿੰਘ ਪਠਾਨ ਮਾਜਰਾ ਨੇ ਸਿੱਧਾ ਪੰਗਾ ਸਰਕਾਰ ਦੇ ਨਾਲ ਲਿਆ, ਦਿੱਲੀ ਦੇ ਨਾਲ ਲਿਆ ਤੇ ਉਸ ਦਾ ਨਤੀਜਾ ਇਹ ਹੋਇਆ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਪੰਜਾਬ ਪੁਲਿਸ ਨੇ ਘੇਰ ਲਿਆ। ਉਹਨਾਂ ਮਾਮਲਿਆਂ ਵਿੱਚ ਘੇਰ ਲਿਆ ਜਿਹੜੇ ਉਹਨਾਂ ਦੀ ਦੂਜੀ ਪਤਨੀ ਗੁਰਪ੍ਰੀਤ ਕੌਰ ਦੇ ਨਾਲ ਜੁੜੇ ਹੋਏ ਸਨ। ਜਿਹੜਾ ਮਾਮਲਾ ਉਹਨਾਂ ਦੇ ਖਿਲਾਫ ਦਰਜ ਸੀ, ਉਹਨਾਂ ਨੂੰ ਅਦਾਲਤ ਵਿੱਚ ਜਾਣਾ ਪਿਆ, ਜਿੱਥੇ ਬਹੁਤ ਸਾਰੇ ਪੱਖ, ਦਲੀਲਾਂ ਜਿਹੜੀਆਂ ਸੀ ਉਹ ਵਕੀਲਾਂ ਨੇ ਰੱਖੀਆਂ, ਪਰ ਅਦਾਲਤ ਨੇ ਕੋਈ ਵੀ ਰਾਹਤ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਨਹੀਂ ਦਿੱਤੀ। ਹੁਣ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਸਰੈਂਡਰ ਕਰਨਾ ਪਏਗਾ। ਹੁਣ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਆਤਮ ਸਮਰਪਣ ਕਰਨਾ ਪਏਗਾ, ਕਿਉਂਕਿ ਅਸੀਂ ਬਹੁਤ ਪਹਿਲਾਂ ਇਸ ਘਟਨਾਕ੍ਰਮ ਨੂੰ ਬੜਾ ਨੇੜੇ ਤੋਂ ਦੇਖ ਰਹੇ ਸੀ, ਜਿਸ ਕਰਕੇ ਭਵਿੱਖਬਾਣੀ ਕੀਤੀ ਸੀ ਕਿ ਜੇ ਅਦਾਲਤ ਨੇ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਕੋਰਟ ਵਿੱਚ ਆਤਮ ਸਮਰਪਣ ਕਰਨ ਲਈ ਕਿਹਾ ਤਾਂ ਸੁਭਾਵਿਕ ਸੀ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਕੋਰਟ ਵਿੱਚ ਆਉਣਾ ਹੀ ਪਏਗਾ, ਜਿੱਥੇ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਹਿਰਾਸਤ ਵਿੱਚ ਲਿਆ ਜਾ ਸਕਦਾ, ਜਿੱਥੇ ਹਰਮੀਤ ਸਿੰਘ ਪਠਾਨ ਮਾਜਰਾ ਦੀ ਗ੍ਰਿਫਤਾਰੀ ਹੋ ਸਕਦੀ ਹੈ। ਗ੍ਰਿਫਤਾਰੀ ਤੋਂ ਬਚਣ ਲਈ ਹੀ ਉਹ ਅ, ਪੁਲਿਸ ਦੀ ਗ੍ਰਿਫਤ ਤੋਂ ਦੂਰ ਨੇ। ਪੁਲਿਸ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ, ਉਹਨਾਂ ਦੀ ਅ, ਛਾਪਾਮਾਰੀ ਕੀਤੀ ਗ੍ਰਿਫਤਾਰੀ ਲਈ, ਪਰ ਕੋਈ ਵੱਡੀ ਕਾਮਯਾਬੀ ਪਟਿਆਲਾ ਪੁਲਿਸ ਨੂੰ ਨਹੀਂ ਮਿਲੀ ਤੇ ਉਸ ਦੇ ਨਾਲ ਹਰਮੀਤ ਸਿੰਘ ਪਠਾਨ ਮਾਜਰਾ ਸਮੇਂ-ਸਮੇਂ ਤੇ ਲਾਈਵ ਹੁੰਦੇ ਗਏ, ਆਪਣਾ ਪੱਖ ਰੱਖਦੇ ਗਏ ਅਤੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਉਹਨਾਂ ਨੂੰ ਢਾਰਸ ਵੀ ਮਿਲੀ, ਵੱਡਾ ਸਹਿਯੋਗ ਵੀ ਮਿਲਿਆ। ਪਰ ਹਰਮੀਤ ਸਿੰਘ ਪਠਾਨ ਮਾਜਰਾ ਦੇ ਮਸਲੇ ਦੇ ਵਿੱਚ ਅਦਾਲਤ ਨੇ ਹੁਣ ਇੱਕ ਅਜਿਹਾ ਆਦੇਸ਼ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਹੈ, ਜਿਸ ਦੇ ਨਾਲ ਹਰਮੀਤ ਸਿੰਘ ਪਠਾਨ ਮਾਜਰਾ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਹਰਮੀਤ ਸਿੰਘ ਪਠਾਨ ਮਾਜਰਾ ਦੀ ਕੋਠੀ ਦੇ ਬਾਹਰ ਅਦਾਲਤੀ ਆਦੇਸ਼ ਚਿਪਕਾ ਦਿੱਤੇ ਗਏ ਆ, ਜਿਸ ਕਰਕੇ ਬਾਰਾਂ ਨਵੰਬਰ ਨੂੰ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਆਤਮ ਸਮਰਪਣ ਕਰਨਾ ਪਏਗਾ, ਸਰੈਂਡਰ ਕਰਨਾ ਪਏਗਾ। ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਕੀ ਹਰਮੀਤ ਸਿੰਘ ਪਠਾਨ ਮਾਜਰਾ ਬਾਰਾਂ ਨਵੰਬਰ ਨੂੰ ਕੋਰਟ 'ਚ ਆਉਣਗੇ? ਜੇ ਨਹੀਂ ਆਉਂਦੇ ਤਾਂ ਕੀ ਹੋਏਗਾ? ਤਾਂ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਭਗੌੜਾ ਕਰਾਰ ਵੀ ਦਿੱਤਾ ਜਾਏਗਾ, ਜਿਸ ਦੇ ਨਾਲ ਮੁਸ਼ਕਲਾਂ ਹੋਰ ਵਧਣਗੀਆਂ, ਜਿਸ ਕਰਕੇ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਵੀ ਵੱਡੇ ਅੜਿੱਕੇ ਦਿਖਾਈ ਦੇਣਗੇ। ਹਰਮੀਤ ਸਿੰਘ ਪਠਾਨ ਮਾਜਰਾ ਦੇ ਮਸਲੇ ਦੇ ਵਿੱਚ ਅਦਾਲਤ ਨੇ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ। ਆਖਰ ਦੇ ਵਿੱਚ ਸਾਰੀਆਂ ਦਲੀਲਾਂ ਤੇ ਪੱਖ ਵੇਖਣ ਤੋਂ ਬਾਅਦ ਦੂਜੀ ਪਤਨੀ ਗੁਰਪ੍ਰੀਤ ਕੌਰ ਦੇ ਮਸਲੇ ਦੇ ਵਿੱਚ, ਰੇਪ ਕਾਂਡ ਮਸਲੇ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਅਦਾਲਤ ਵਿੱਚ ਪੇਸ਼ ਹੋਣ ਲਈ ਆਖ ਦਿੱਤਾ ਗਿਆ। ਇੱਕ ਨੋਟਿਸ ਜਿਹੜਾ ਉਹਨਾਂ ਦੀ ਕੋਠੀ ਦੇ ਬਾਹਰ ਅਦਾਲਤ ਨੇ ਚਿਪਕਾ ਦਿੱਤਾ ਹੈ। ਤਾਂ ਉਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਅਗਲਾ ਕਦਮ ਕਿਸ ਪੱਖ ਦਾ ਲੈਂਦੇ ਆ, ਕਿਸ ਤਰ੍ਹਾਂ ਦਾ ਫੈਸਲਾ ਲੈਂਦੇ ਆ, ਕਿਉਂਕਿ ਹੁਣ ਉਹਨਾਂ ਪ੍ਰਤੀ ਜਿਹੜੇ ਅਦਾਲਤੀ ਆਦੇਸ਼ ਨੇ ਉਹ ਬਾਹਰ ਆ ਚੁੱਕੇ ਨੇ ਤੇ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਇਹ ਸੋਚਣਾ ਹੀ ਪਏਗਾ ਕਿ ਉਹਨਾਂ ਨੇ ਅਦਾਲਤ ਵਿੱਚ ਆਉਣਾ ਹੈ। ਜੇ ਉਹਨਾਂ ਨੇ ਅਦਾਲਤ ਆਉਣ ਬਾਰੇ ਸੋਚਿਆ ਤਾਂ ਸੁਭਾਵਿਕ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਵੀ ਹੋਏਗੀ, ਕਿਉਂਕਿ ਰਾਹਤ ਪੱਖ ਤੋਂ ਤਾਂ ਅਦਾਲਤ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਨਹੀਂ ਦਿੱਤੀ। ਤੇ ਹੁਣ ਕਿਸ ਤਰ੍ਹਾਂ ਦੇ ਘਟਨਾਕ੍ਰਮ ਹਰਮੀਤ ਸਿੰਘ ਪਠਾਨ ਮਾਜਰਾ ਦੇ ਬਾਬਤ ਜਿਹੜੇ ਆ ਸਾਹਮਣੇ ਆਉਣਗੇ, ਹਰਮੀਤ ਸਿੰਘ ਪਠਾਨ ਮਾਜਰਾ ਕੀ ਆਪਣੀ ਸਰਕਾਰ, ਆਪਣੇ ਜਿਹੜੇ ਸਿਆਸੀ ਧਿਰ ਦੇ ਲੋਕ ਸੀ, ਉਹਨਾਂ ਦਾ ਜਿਹੜਾ ਉਹਨਾਂ ਨੂੰ ਸਾਥ ਨਹੀਂ ਮਿਲਿਆ, ਤਾਂ ਉਹ ਕਿਸ ਸਿਆਸੀ ਧਿਰ ਦੇ ਨਾਲ ਜੁੜਦੇ ਆ, ਆਪਣੀ ਸਰਕਾਰ ਦੇ ਨਾਲ ਕਿਸ ਤਰ੍ਹਾਂ ਦਾ ਸਮਝੌਤਾ ਕਰਦੇ ਆ, ਕਿਸ ਤਰ੍ਹਾਂ ਉਹ ਅੱਗੇ ਵਧਣਗੇ, ਇਹ ਸਾਰੇ ਘਟਨਾਕ੍ਰਮ ਜਿਹੜੇ ਆ ਨਾਲ ਦੀ ਨਾਲ ਦਿਖਾਈ ਦੇਣਗੇ। ਫਿਲਹਾਲ ਅਦਾਲਤੀ ਆਦੇਸ਼ ਜਿਹੜੇ ਆ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਬਾਰਾਂ ਨਵੰਬਰ ਨੂੰ ਹਰਮੀਤ ਸਿੰਘ ਪਠਾਨ ਮਾਜਰਾ ਅਦਾਲਤ ਵਿੱਚ ਆਉਣ।